ਥੋੜਾ ਪਿਛਲਾ ਪਾਸਾ ਵੀ ਕਰ ਦਿਓ ਇਹ ਪਿਛਲੇ ਪਾਸੇ।
ਇੰਨੀ ਤਾਂ ਵਾਧੂ ਛੋਟ ਹੈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੀ ਬੱਤੀਆਂ ਵਾਲੇ ਚੌਂਕ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਤੀਹ ਦਸੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਜੋ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹਦੇ ਸਬੰਧ ਵਿੱਚ ਅੱਜ ਬੱਤੀਆਂ ਵਾਲੇ ਚੌਂਕ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਹੈ, ਕਿਉਂਕਿ ਜੋ ਕੇਂਦਰ ਦੀ ਸਰਕਾਰ ਕਿਸਾਨਾਂ ਤੇ ਤਸ਼ੱਦਦ ਢਾਹ ਰਹੀ ਹੈ ਔਰ ਕਿਸਾਨਾਂ ਦੀਆਂ ਜੋ ਮੰਗਾਂ ਉਹ ਮੰਨੀਆਂ ਨਹੀਂ ਜਾ ਰਹੀਆਂ, ਜਿਸ ਦੇ ਸਬੰਧ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਚੌਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਹਨ ਔਰ ਉਹਨਾਂ ਦੀ ਤਬੀਅਤ ਜਿਹੜੀ ਹੈ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਕਿਸਾਨਾਂ ਵੱਲੋਂ ਅੱਜ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਬੱਤੀਆਂ ਵਾਲਾ ਚੌਂਕ ਕੋਟਕਪੂਰਾ ਜੋ ਧਰਨਿਆਂ ਦਾ ਚੌਂਕ ਬਣ ਚੁੱਕਿਆ ਹੈ। ਅੱਜ ਕਿਸਾਨਾਂ ਵੱਲੋਂ ਜੋ ਬੰਦ ਦੀ ਕਾਲ ਦਿੱਤੀ ਗਈ ਸੀ, ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਬੱਤੀਆਂ ਵਾਲਾ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ ਕਿਸਾਨ ਜਿਹੜੇ ਹੈ ਬੱਤੀਆਂ ਵਾਲਾ ਚੌਂਕ ਦੇ ਵਿੱਚ ਪਹੁੰਚੇ ਹੋਏ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪੰਜਾਬ ਜਿਹੜਾ ਬੰਦ ਹੈ, ਅੱਜ ਕੋਈ ਵੀ ਵਹੀਕਲ ਜਿਹੜਾ ਨਹੀਂ ਚੱਲ ਰਿਹਾ।
ਦੇਖੋ ਜੀ, ਅੱਜ ਜਿਹੜਾ ਹੈਗਾ ਪੂਰਨ ਜਿਹੜਾ ਪੰਜਾਬ ਸਾਰਾ ਬੰਦ ਆ। ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਵੀ ਜਿਹੜੀ ਗੁੰਗੀ ਬੋਲੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਇੱਕ ਬਜ਼ੁਰਗ ਨੇਤਾ ਡੱਲੇਵਾਲ ਆਪਣੀ ਜਾਨ ਦਾਅ ਤੇ ਵਿਚਾਰਿਆਂ ਨੇ ਲਾਈ ਹੋਈ ਹੈ ਕਿਸਾਨੀ ਦੀ ਖਾਤਰ। ਉਹ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਜਿਹੜਾ ਅੱਜ ਪੂਰਨ ਜਿਹੜਾ ਪੰਜਾਬ ਬੰਦ ਕੀਤਾ ਗਿਆ।
ਇਹ ਕਿੰਨੇ ਵਜੇ ਤੱਕ ਕਰੇਗਾ?
ਹਾਂਜੀ, ਇਹ ਚਾਰ ਵਜੇ ਤੱਕ ਰਹੇਗਾ ਜੀ।
ਚਾਰ ਵਜੇ ਤੱਕ।
ਹਾਂਜੀ, ਲਗਭਗ ਬਾਈ ਜੀ ਦੇਖੋ ਸਾਰੀਆਂ ਜਿਹੜੀਆਂ ਜਥੇਬੰਦੀਆਂ ਆਪਣੇ ਸਿੱਧੂਪੁਰ ਡੱਲੇਵਾਲ ਸਾਹਿਬ ਦੇ ਨਾਲ ਹੈ, ਕਿਉਂਕਿ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਉਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਗੀ। ਇੱਕ ਜੇ ਦੇਖਿਆ ਜਾਵੇ, ਮੈਂ ਕਹਿੰਦਾ ਚਲੋ ਜੇ ਕੋਈ ਰਹਿੰਦੇ ਵੀ ਭਰਾ ਜਾਂ ਪਿੰਡਾਂ ਦੇ ਵਿੱਚ ਵੀ ਮੈਂ ਅਪੀਲ ਕਰਦਾ, ਜਿਹੜੇ ਪਿੰਡਾਂ ਦੇ ਵਿੱਚ ਜਥੇਬੰਦੀਆਂ ਦੇ ਵਿੱਚ ਚਾਹੇ ਨਹੀਂ ਵੀ ਜੁੜੇ, ਉਹਨਾਂ ਦਾ ਵੀ ਹੱਕ ਬਣਦਾ ਯਾਰ। ਜਦੋਂ ਮੰਡੀਆਂ 'ਚ ਆਪਾਂ ਬੈਠੇ ਹੁੰਦੇ ਹਾਂ, ਉਸ ਟਾਈਮ ਆਪਣੇ ਉਹੀ ਭਰਾ ਕਹਿੰਦੇ ਹੁੰਦੇ ਸਾਡੇ ਯਾਰ ਝੋਨੇ ਨੂੰ ਦੋ ਪੱਖੇ ਲਾਈ ਜਾਂਦੇ ਹਨਾ, ਸਾਡਾ ਝੋਨਾ ਨਹੀਂ ਵਿਕ ਰਿਹਾ। ਤੇ ਕਿਹਦੀ ਖਾਤਰ ਉਹਨਾਂ ਨੇ ਮਰਨ ਵਰਤ ਰੱਖਿਆ? ਇੱਕ ਆਪਣੀ ਕਿਸਾਨੀ ਮੰਗਾਂ ਦੀ ਖਾਤਰ ਰੱਖਿਆ ਨਾ। ਮੈਂ ਇਹ ਵੀ ਭਰਾਵਾਂ ਨੂੰ ਅਪੀਲ ਕਰਦਾ, ਜਿਹੜੇ ਪਿੰਡਾਂ 'ਚ ਵੀ ਬੈਠੇ ਆ, ਸੱਥਾਂ 'ਚ ਬੈਠੇ ਆ, ਉਹਨਾਂ ਨੂੰ ਚਾਹੀਦਾ ਸੰਘਰਸ਼ ਵਿੱਚ ਅੱਗੇ ਆਉਣ, ਜਿਹੜੇ ਇੱਥੇ ਮੋਰਚੇ ਲੱਗਦੇ ਉਹਨਾਂ ਵਿੱਚ ਵੀ ਆਉਣ ਅਤੇ ਉੱਥੇ ਜਿਹੜੇ ਬਾਰਡਰ 'ਤੇ ਵੀ ਪਹੁੰਚਣ।
ਗੱਲ ਕਰੀਏ ਦੁਕਾਨਦਾਰਾਂ ਦੀ, ਇੱਕਾ ਦੁੱਕਾ ਦੁਕਾਨਾਂ ਹੀ ਖੁੱਲ੍ਹੀਆਂ ਹੋਈਆਂ, ਮੁਕੰਮਲ ਤੌਰ ਤੇ ਦੁਕਾਨਾਂ ਬੰਦ ਨੇ। ਕੀ ਕਹਿਣਾ ਚਾਹੋਗੇ ਤੁਸੀਂ ਦੁਕਾਨਦਾਰ ਜਿਹੜੇ ਅੱਜ ਜਿਹੜੇ ਹੈਗੇ ਆ ਦੁਕਾਨਾਂ ਬੰਦ ਕਰਕੇ ਬੈਠੇ?
ਹਾਂਜੀ, ਜਿਹੜੇ ਮੰਨ ਲਓ ਜਿੰਨੀਆਂ ਵੀ ਸਾਰੀਆਂ ਦੁਕਾਨਾਂ ਬੰਦ ਆ, ਮੈਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਧੰਨਵਾਦ ਕਰਦਾ ਸਾਰੇ ਦੁਕਾਨਦਾਰ ਭਰਾਵਾਂ ਦਾ ਜਿਨ੍ਹਾਂ ਨੇ ਇਸ ਬੰਦ ਦਾ ਸਹਿਯੋਗ ਕੀਤਾ, ਕਿਉਂਕਿ ਸਾਰੇ ਲੋਕਾਂ ਨੂੰ ਵੀ ਪਤਾ ਹੈ, ਮੈਂ ਇਹ ਨਹੀਂ ਕਹਿੰਦਾ ਇਕੱਲੇ ਕਿਸਾਨ ਹੈ, ਜਿਹੜੇ ਆਮ ਦੁਕਾਨਦਾਰ ਆ ਵੀਰ ਜੀ, ਇਹ 'ਚ ਪਤਾ ਕਾਰਨ ਕੀ ਹੈ, ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਹਰ ਇੱਕ ਵਰਗ ਦਾ ਇੱਕ ਗਲਾ ਘੁੱਟ ਰਹੀ ਹੈ, ਜਿਵੇਂ ਆਪਾਂ ਕਹੀਏ ਹਰ ਇੱਕ ਵਰਗ ਉਹਦੇ ਤੋਂ ਦੁਖੀ ਹੈ।
ਜੀ।
ਉਹ ਸਿਰਫ ਕੀ ਕਰ ਰਹੀ ਹੈ, ਆਪਦੇ ਧਨਾਢ ਬੰਦੇ ਜਿਨ੍ਹਾਂ ਸਰਕਾਰ ਚੱਲਦੀ ਅਡਾਨੀ ਅੰਬਾਨੀ ਕਹਿ ਲਓ, ਜਿਹੜੇ ਉਹਨਾਂ ਨੂੰ ਮੋਟਾ ਫੰਡ ਦਿੰਦੇ ਆ। ਸਿਰਫ ਸਰਕਾਰ ਕੀ ਉਹਨਾਂ ਬਾਰੇ ਸੋਚ ਰਹੀ ਹੈ। ਜੇ ਨੋਟਬੰਦੀ ਹੋਈ ਤਾਂ ਵੀ ਉਹਨਾਂ ਆਪਣਾ ਕਾਲਾ ਧਨ ਕਿੱਥੇ ਗਿਆ, ਕਿੱਥੇ ਆਇਆ, ਉਹਨਾਂ ਦਾ ਸਫੈਦ ਹੋ ਗਿਆ ਨਾ, ਲੋਕਾਂ ਲੋਕਾਂ ਦਾ ਖੱਜਲ ਖੁਆਰੀ ਹੋਈ ਹੈ। ਸਿਰਫ ਕੇਂਦਰ ਦੀ ਸਰਕਾਰ ਵੱਡੇ ਵਪਾਰੀਆਂ ਦਾ ਜਾਂ ਅਡਾਨੀ ਅੰਬਾਨੀ ਜਿਹੜੇ ਵੱਡੇ ਗਰੁੱਪਾਂ ਦਾ ਸੋਚ ਰਹੀ ਹੈ। ਹਰ ਇੱਕ ਵਰਗ, ਹਰ ਇੱਕ ਦੁਕਾਨਦਾਰ ਕੋਈ ਵੀ ਹੈ, ਚਾਹੇ ਛੋਟੇ ਲੈਵਲ ਦਾ ਵਪਾਰੀ ਹੈ, ਕਿਸਾਨ ਹੈ, ਸਾਰੇ ਦੁਖੀ ਹੈ। ਇਸ ਕਰਕੇ ਇਹ ਲੋਕ ਵੀ ਆਪਣੇ ਸ਼ਹਿਰਾਂ ਵਾਲੇ ਜਾਗਰੂਕ ਹੋਏ ਆ ਵੀ ਇਹ ਸਰਕਾਰ ਸਾਡੇ ਵਾਸਤੇ ਨੁਕਸਾਨਦੇਹ ਹੈ। ਇਸ ਕਰਕੇ ਇਹਨਾਂ ਨੇ ਵੀ ਨਾਲ ਆਪਣਾ ਸਮਰਥਨ ਕੀਤਾ, ਸਾਰਿਆਂ ਜਥੇਬੰਦੀਆਂ ਨੇ, ਸਾਰਿਆਂ ਦੁਕਾਨਦਾਰਾਂ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਜਿਹੜਾ ਸਹਿਯੋਗ ਕਰਦੇ।
ਰੈਡੀ ਸਾਰੇ?
ਹਾਂਜੀ।
ਹਾਂਜੀ, ਕੀ ਨਾਮ ਹੈ ਤੇ ਅੱਜ ਜਿਹੜਾ ਮ, ਭਾਰਤ ਪੰਜਾਬ ਬੰਦ ਸੱਦੇ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਪਹੁੰਚੇ ਹੋ ਕੋਟਕਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਫਤਿਹ। ਪੰਜਾਬ ਭਰ ਬੰਦ ਦਾ ਅੱਜ ਦਾ ਸੱਦਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਆ ਕਿਸਾਨੀ ਮੰਗਾਂ ਨੂੰ ਲੈ ਕੇ, ਜਿਹੜੀਆਂ ਕਿ ਸੈਂਟਰ ਸਰਕਾਰ ਨੇ ਪਿਛਲੇ ਅੰਦੋਲਨ ਦੇ ਵਿੱਚ ਲਿਖਤੀ ਤੌਰ ਤੇ ਮੰਨੀਆਂ ਸੀ, ਉਹਨਾਂ ਨੂੰ ਨਾ ਲਾਗੂ ਕਰਨਾ, ਮੇਨ ਜਿਹੜੀ ਹੈ ਐਮਐਸਪੀ ਤੇ ਕਾਨੂੰਨ ਬਣਾਉਣਾ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ। ਭਾਰਤੀ ਕਿਸਾਨ ਯੂਨੀਅਨ ਫਤਿਹ ਉਹਨਾਂ ਦੀ ਪਹਿਲੇ ਦਿਨ ਤੋਂ, ਜਦੋਂ ਤੇਰਾਂ ਫਰਵਰੀ ਤੋਂ ਉਹ ਇਹਨਾਂ ਮੋਰਚਿਆਂ ਤੇ ਗਏ ਸੀ, ਉਸ ਟਾਈਮ ਤੋਂ ਨਾਲ ਉੱਥੇ ਟਰਾਲੀਆਂ ਸ਼ੰਭੂ ਤੇ ਵੀ ਹੈ, ਖਨੌਰੀ ਤੇ ਵੀ ਹੈ, ਲਗਾਤਾਰ ਉਹਨਾਂ ਦੀ ਸਪੋਰਟ ਕਰ ਰਹੀ ਹੈ ਭਾਰਤੀ ਕਿਸਾਨ ਯੂਨੀਅਨ ਫਤਿਹ।
ਅੱਜ ਹਰ ਵਰਗ ਨੇ ਅ, ਕਿਸਾਨਾਂ ਦਾ ਜਿਹੜਾ ਹੈਗਾ ਸਾਥ ਦਿੱਤਾ ਹੈਗਾ।
ਦੁਕਾਨਦਾਰ, ਵਪਾਰੀ ਵਰਗ ਸਾਰੇ ਅੱਜ ਮੁਕੰਮਲ ਤੌਰ ਤੇ, ਪੰਜਾਬ ਦੀ ਗੱਲ ਕਰੀਏ, ਇੱਥੇ ਕੋਟਕਪੂਰੇ ਦੀ ਵੀ ਗੱਲ ਕਰੀਏ ਤਾਂ ਪੂਰਾ ਬੰਦ ਨਜ਼ਰ ਆ ਰਿਹਾ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ, ਮੈਂ ਦੇਖਦਾ ਵੀ ਸਾਰੇ ਹੀ ਭਰਾ ਜਿਹੜੇ ਵਪਾਰੀ ਹੈ ਜਾਂ ਮਜ਼ਦੂਰ ਹੈ ਜਾਂ ਦੁਕਾਨਦਾਰ ਹੈ, ਸਭ ਨੇ ਆਪਣਾ ਫਰਜ਼, ਮੇਰਾ ਖਿਆਲ ਹੈ ਕਿਸੇ ਨੂੰ ਵੀ ਕਹਿਣ ਦਾ ਲੋੜ ਨਹੀਂ ਪਈ। ਅਸੀਂ ਪਿੰਡਾਂ ਦੇ ਵਿੱਚੋਂ ਆਏ ਹਾਂ, ਹਾਲਾਂਕਿ ਪਿੰਡਾਂ ਦੇ ਵਿੱਚ ਵੀ ਸਾਰੇ ਦੀਆਂ ਸਾਰੀਆਂ ਦੁਕਾਨਾਂ ਬੰਦ ਪਈਆਂ। ਜਿਹੜੇ ਮਜ਼ਦੂਰ ਭਰਾ ਹੈ, ਉਹ ਐਂ ਕਹਿ ਲਓ ਵੀ ਅੱਜ ਆਪਣੇ ਕੰਮ ਤੇ ਵੀ ਨਹੀਂ ਗਏ ਕਿ ਅੱਜ ਬੰਦ ਹੈ ਪੰਜਾਬ ਦਾ। ਅਸੀਂ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਉਹਨੂੰ ਲਗਭਗ ਪੰਜਾਬ ਦੇ ਹਰੇਕ ਵਰਗ ਦਾ ਸਮਰਥਨ ਹੈ।
ਪੁੱਛਣਾ।
ਬਸ।
ਚਲੋ।
ਨਾਰੇ
ਭਾਰਤੀ ਕਿਸਾਨ ਯੂਨੀਅਨ ਫਤਿਹ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਫਤਿਹ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ।
ਵੀਰ ਸਿੰਘ ਸਿੱਧੂ ਸਰ ਮੇਰਾ ਨਾਮ ਆ। ਅਸੀਂ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਨੂੰ ਅੱਜ ਬਹੁਤ ਵੱਡੀ ਗਿਣਤੀ ਵਿੱਚ ਇਸ ਧਰਨੇ ਵਿੱਚ ਸ਼ਾਮਲ ਹੋਏ ਹਾਂ ਜ਼ਿਲ੍ਹਾ ਫਰੀਦਕੋਟ ਵੱਲੋਂ ਤੇ
ਸਮਰਥਨ ਦੇਣ ਆਏ ਹੋ?
ਹਾਂਜੀ, ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਾਥੀ ਅੱਜ ਇੱਥੇ ਪਹੁੰਚੇ ਹੋਏ ਨੇ।
ਸਰ, ਐਮਰਜੈਂਸੀ ਸੇਵਾਵਾਂ ਖੁੱਲ੍ਹੀਆਂ ਸੀ, ਤੁਸੀਂ ਉਹਨਾਂ ਦੇ ਬਾਵਜੂਦ ਵੀ ਇੱਥੇ ਤੁਸੀਂ ਅ, ਸਮਰਥਨ ਦੇਣ ਆਏ ਹੋ।
ਦੇਖੋ, ਸਾਡਾ ਕਿਸਾਨਾਂ ਨਾਲ ਨੌ ਮਾਸ ਦਾ ਰਿਸ਼ਤਾ। ਅਸੀਂ ਜੇਕਰ ਕਿਸਾਨਾਂ ਦਾ ਕਿੰਨਾ ਕਾਰੋਬਾਰ ਚੱਲਦਾ ਤਾਂ ਅਸੀਂ ਪਿੰਡਾਂ ਵਿੱਚ ਬੈਠੇ ਹਾਂ, ਅਸੀਂ ਇਹਨਾਂ ਦੇ ਸਿਰ ਤੇ ਹੀ ਕਿੰਨਾ ਕੰਮ ਕਰ ਰਹੇ ਹਾਂ। ਵੱਖ-ਵੱਖ ਜਥੇਬੰਦੀਆਂ ਦੇ ਨਾਲ ਪਹਿਲਾਂ ਵੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਰਹੇ ਹਾਂ। ਹੁਣ ਵੀ ਅਸੀਂ ਲਗਾਤਾਰ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਇਹਨਾਂ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਲਗਾਤਾਰ ਕੰਮ ਕਰਦੇ ਰਵਾਂਗੇ।
ਤੁਸੀਂ ਵਾਹਵਾ ਬੋਲਣ ਤੇ ਹੈਗੇ।
ਤੁਸੀਂ ਦੇਖਿਆ ਕਿ ਬੱਤੀਆਂ ਵਾਲਾ ਚੌਕ ਦੇ ਵਿੱਚ ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ ਔਰ ਅੱਜ ਬੱਤੀਆਂ ਵਾਲਾ ਚੌਕ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਧਰਨਾ ਦਿੱਤਾ ਗਿਆ। ਉਹਨਾਂ ਦਾ ਮੇਨ ਮਕਸਦ ਜਗਜੀਤ ਸਿੰਘ ਡੱਲੇਵਾਲ, ਜੋ ਚੌਂਤੀ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਉਹਨਾਂ ਦੀਆਂ ਜੋ ਕਿਸਾਨ ਯੂਨੀਅਨਾਂ ਦੀਆਂ ਮੰਗਾਂ ਹੈ, ਉਹਨਾਂ ਨੂੰ ਕੇਂਦਰ ਸਰਕਾਰ ਨਹੀਂ ਮੰਨ ਰਹੀ, ਜਿਸ ਕਾਰਨ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹੋਏ ਹੈ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਓਨਾ ਚਿਰ ਭੁੱਖ ਹੜਤਾਲ ਨਹੀਂ ਤੋੜਾਂਗੇ। ਔਰ ਕਿਸਾਨ ਯੂਨੀਅਨਾਂ ਨੇ ਏਕੇ ਦਾ ਸਬੂਤ ਦਿੰਦੇ ਹੋਏ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB.